ਹਾਂਜੀ ਸਰ, ਅੱਜ ਜੋ ਸ਼ਾਪ ਤੇ ਚੋਰੀ ਹੋਈ ਹੈ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ 1:30 ਵਜੇ ਦੀ ਘਟਨਾ ਹੈ।
ਰਾਤ ਦੀ?
ਹਾਂਜੀ, ਰਾਤ 1:30 ਵਜੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਘੱਟੋ ਘੱਟ 60-70 ਪੀਸ ਹੋਣਗੇ ਜੀ ਜਿਹੜੇ ਲੈ ਗਏ ਨੇ।
ਪਤਾ ਕਿਵੇਂ ਚੱਲਿਆ ਜੀ ਤੁਹਾਨੂੰ?
ਤੇ ਸਵੇਰੇ ਮੇਰੇ ਘਰੇ ਲੜਕਾ ਦੱਸ ਕੇ ਆਇਆ, ਸਾਹਮਣੇ ਦੁਕਾਨ ਵਾਲਾ, ਉਹ ਦੱਸ ਕੇ ਆਇਆ ਘਰੇ।
ਸ਼ਟਰ ਭੰਨਿਆ ਗਿਆ ਜਾਂ ਕੋਈ?
ਪਿੱਛੋਂ ਕੰਧ ਤੋੜੀ ਗਈ।
ਪਿੱਛੋਂ ਕੰਧ ਤੋੜੀ?
ਹਾਂਜੀ।
ਕੋਈ ਆਇਆ ਕੋਈ ਕੈਮਰਿਆਂ ਦੇ ਵਿੱਚ ਪਤਾ ਲੱਗਿਆ?
ਕੈਮਰੇ ਦੇ ਵਿੱਚ ਫੋਟੋ ਆ ਰਹੀ ਪਰ ਦਿਖ ਨਹੀਂ ਰਿਹਾ ਬੰਦਾ, ਉੱਤੇ ਮੂੰਹ ਲੇਟਿਆ ਉਹਨਾਂ ਦਾ, ਵੇਖ ਨਹੀਂ ਰਿਹਾ ਉਹਨਾਂ ਨੂੰ।
ਬੜੀ ਵੱਡੀ ਬੜੀ ਮਾੜੀ ਗੱਲ ਹੈ। ਸਾਡਾ ਵੀਰ ਸਮਾਜ ਸੇਵੀ ਹੈ, ਜਿੱਥੇ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੁੰਦਾ ਹੈ ਔਰ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਹਿਸਾਬ ਦੇ ਨਾਲ ਚੋਰ ਲੈ ਗਏ ਨੇ। ਹਾਲਾਤ ਸ਼ਹਿਰ ਦੇ ਬੜੇ ਮਾੜੇ ਨੇ, ਵੱਧ ਤੋਂ ਬੱਤਰ ਨੇ ਕਹਿਣ ਤੋਂ ਭਾਵ ਹੈ। ਮਸਲਾ ਮਾਮਲਾ ਚਿੱਟੇ ਦਾ ਹੈ, ਥਾਂ ਥਾਂ ਤੇ ਚਿੱਟਾ ਵਿਕ ਵੀ ਰਿਹਾ, ਲੋਕ ਲਾਹ ਵੀ ਰਹੇ ਨੇ। ਚਿੱਟੇ ਵਾਲਿਆਂ ਦਾ ਹੀ ਕੰਮ ਹੈ, ਹੋਰ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤੇ ਲਾ ਐਂਡ ਆਰਡਰ ਤਾਂ ਜਲਾਲਾਬਾਦ ਦੇ ਵਿੱਚ ਫੇਲ ਹੀ ਹੈ, ਖਾਸ ਕਰਕੇ ਜਲਾਲਾਬਾਦ ਦੇ ਵਿੱਚ ਕੋਈ ਸ਼ਰੇਆਮ ਚਿੱਟਾ ਵਿਕੀ ਜਾਂਦਾ ਹੈ ਤੇ ਵਿਕਾਈ ਵੀ ਜਾਂਦੇ ਨੇ। ਗੱਲ ਮੁੱਕਦੀ ਇੱਥੇ ਤੇ ਉਹਨਾਂ ਦਾ ਹੀ ਕਾਰਨਾਮਾ ਹੈ। ਇੱਕ ਨਹੀਂ, ਇਹ ਸਾਰਿਆਂ ਨਾਲੋਂ ਵੱਡੀ ਚੋਰੀ ਹੈ ਇਸ ਸਾਲ ਦੀ। ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕੰਮ ਹੀ ਪੁਲਿਸ ਦਾ ਯਾਰ, ਤੇ ਜੇ ਤਾਂ ਇਹ ਚੋਰ ਟਰੇਸ ਕਰ ਲਓ, ਨਹੀਂ ਤਾਂ ਜਿਵੇਂ ਖਾਲਸਾ ਜੀ ਸਾਡੇ ਵੀਰ ਨੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਕੱਲ ਬਾਜ਼ਾਰ ਬੰਦ ਸੀ, ਫੇਰ ਸਾਨੂੰ ਮਜਬੂਰਨ ਸਾਨੂੰ ਉਹੀਓ ਧਰਨੇ ਵਾਲੇ ਚੌਂਕ ਤੇ, ਬੱਤੀਆਂ ਵਾਲੇ ਚੌਂਕ ਤੇ ਮਜਬੂਰ ਨਾ ਕੀਤਾ ਜਾਵੇ ਜਾਣ ਨੂੰ। ਮੈਨੂੰ ਲੱਗਦਾ ਵੀ ਇੱਕ ਦੋ ਮਾਮਲੇ ਹੋਰ ਵੀ ਨੇ, ਪੁਲਿਸ ਢਿੱਲ ਵਰਤ ਰਹੀ ਹੈ, ਖਾਸ ਕਰਕੇ ਗੁੰਡਿਆਂ ਨਾਲ, ਚੋਰਾਂ ਨਾਲ ਇਹਨਾਂ ਦੀ ਭਰਪੀ ਹੈ, ਯਾਰਾਨਾ ਹੈ, ਪੁਗਾ ਰਹੀ ਹੈ, ਤੇ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਪਰ ਪੁਲਿਸ
ਕੀ ਚੀਜ਼ ਸਾਹਮਣੇ ਆਈ ਹੈ?
ਇਹ ਜਿਹੜਾ ਮੌਕੇ ਤੇ ਅਸੀਂ ਆਏ ਆ, ਇਹਨਾਂ ਦੇ ਜਿਹੜਾ ਦੁਕਾਨ ਹੈਗੀ ਆ ਟੈਲੀਕਾਮ ਦੀ ਹੈਗੀ ਆ, ਤੇ ਅਸੀਂ ਜਿਹੜਾ ਇਹਨਾਂ ਦੇ ਸੀਸੀਟੀਵੀ ਚੈੱਕ ਕੀਤੇ ਆ। ਸੀਸੀਟੀਵੀ ਤੋਂ ਜਿਹੜਾ ਕਲੀਅਰ ਹੋਇਆ ਕਿ ਇਹਨਾਂ ਦੇ ਜਿਹੜਾ ਮੋਬਾਈਲ ਰਾਤ ਜਿਹੜਾ ਕੈਮਰੇ ਵਿੱਚ ਆਇਆ ਕਿ ਜਿਹੜਾ ਇੱਕ ਬੰਦਾ ਆ ਕੇ ਕੈਬ ਕੀਤੀ ਹੋਈ ਆ ਤੇ ਜਿਹੜੇ ਇਹਨਾਂ ਦੇ ਜਿਹੜਾ ਮੋਬਾਈਲ ਲੈ ਕੇ ਗਿਆ।
ਸਰ, ਪੀਸੀਆਰ ਨਹੀਂ ਹੈਗੀ ਸੀ ਇਸ ਜੇਕਰ ਆਪਾਂ ਗੱਲ ਕਰ ਲਈਏ ਇਸ ਰਸਤੇ ਦੇ ਉੱਤੇ?
ਪੀਸੀਆਰ ਰਾਤ ਨੂੰ ਰਾਊਂਡ ਤੇ ਰਹਿੰਦੀ ਆ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਤੇ ਬਾਕੀ ਉਹ ਵੀ ਕਲੀਅਰ ਕਰ ਰਹੇ ਨੇ ਆ ਕਿ ਕਿੰਨੇ ਤੋਂ ਕਿੰਨੇ ਵਜੇ ਇੱਧਰ ਉਹਨਾਂ ਦਾ ਗੇੜਾ ਰਿਹਾ।
ਸਰ, ਕਿੰਨੇ ਤੋਂ ਕਿੰਨੇ ਮੋਬਾਈਲ ਚੱਕੇ ਗਏ, ਪਤਾ ਲੱਗਿਆ ਜੀ ਕੁਛ?
ਇਹ ਹਾਲੇ ਕਲੀਅਰ ਨਹੀਂ ਹੋਇਆ ਕਿੰਨੇ ਮੋਬਾਈਲ ਚੱਕੇ ਗਏ। ਚੈੱਕ ਕਰ ਰਹੇ ਹਾਂ ਹਾਲੇ ਕਿੰਨੇ ਉਹਨਾਂ ਦੀ ਗਿਣਤੀ ਲੈ ਰਹੇ ਆ ਉਹਨਾਂ ਤੋਂ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਪੁਲਿਸ ਦੇ
ਹਾਂਜੀ ਸਰ, ਅੱਜ ਜੋ ਸ਼ਾਪ ਤੇ ਚੋਰੀ ਹੋਈ ਹੈ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ 1:30 ਵਜੇ ਦੀ ਘਟਨਾ ਹੈ।
ਰਾਤ ਦੀ?
ਹਾਂਜੀ, ਰਾਤ 1:30 ਵਜੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਘੱਟੋ ਘੱਟ 60-70 ਪੀਸ ਹੋਣਗੇ ਜੀ ਜਿਹੜੇ ਲੈ ਗਏ ਨੇ।
ਪਤਾ ਕਿਵੇਂ ਚੱਲਿਆ ਜੀ ਤੁਹਾਨੂੰ?
ਤੇ ਸਵੇਰੇ ਮੇਰੇ ਘਰੇ ਲੜਕਾ ਦੱਸ ਕੇ ਆਇਆ, ਸਾਹਮਣੇ ਦੁਕਾਨ ਵਾਲਾ, ਉਹ ਦੱਸ ਕੇ ਆਇਆ ਘਰੇ।
ਸ਼ਟਰ ਭੰਨਿਆ ਗਿਆ ਜਾਂ ਕੋਈ?
ਪਿੱਛੋਂ ਕੰਧ ਤੋੜੀ ਗਈ।
ਪਿੱਛੋਂ ਕੰਧ ਤੋੜੀ?
ਹਾਂਜੀ।
ਕੋਈ ਆਇਆ ਕੋਈ ਕੈਮਰਿਆਂ ਦੇ ਵਿੱਚ ਪਤਾ ਲੱਗਿਆ?
ਕੈਮਰੇ ਦੇ ਵਿੱਚ ਫੋਟੋ ਆ ਰਹੀ ਪਰ ਦਿਖ ਨਹੀਂ ਰਿਹਾ ਬੰਦਾ, ਉੱਤੇ ਮੂੰਹ ਲੇਟਿਆ ਉਹਨਾਂ ਦਾ, ਵੇਖ ਨਹੀਂ ਰਿਹਾ ਉਹਨਾਂ ਨੂੰ।
ਬੜੀ ਵੱਡੀ ਬੜੀ ਮਾੜੀ ਗੱਲ ਹੈ। ਸਾਡਾ ਵੀਰ ਸਮਾਜ ਸੇਵੀ ਹੈ, ਜਿੱਥੇ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੁੰਦਾ ਹੈ ਔਰ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਹਿਸਾਬ ਦੇ ਨਾਲ ਚੋਰ ਲੈ ਗਏ ਨੇ। ਹਾਲਾਤ ਸ਼ਹਿਰ ਦੇ ਬੜੇ ਮਾੜੇ ਨੇ, ਵੱਧ ਤੋਂ ਬੱਤਰ ਨੇ ਕਹਿਣ ਤੋਂ ਭਾਵ ਏ। ਮਸਲਾ ਮਾਮਲਾ ਚਿੱਟੇ ਦਾ ਹੈ, ਥਾਂ ਥਾਂ ਤੇ ਚਿੱਟਾ ਵਿਕ ਵੀ ਰਿਹਾ, ਲੋਕ ਲਾ ਵੀ ਰਹੇ ਨੇ। ਚਿੱਟੇ ਵਾਲਿਆਂ ਦਾ ਹੀ ਕੰਮ ਹੈ, ਹੋਰ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ। ਤੇ ਲਾ ਐਂਡ ਆਰਡਰ ਤਾਂ ਜਲਾਲਾਬਾਦ ਦੇ ਵਿੱਚ ਫੇਲ ਹੀ ਹੈ, ਖਾਸ ਕਰਕੇ ਜਲਾਲਾਬਾਦ ਦੇ ਵਿੱਚ ਕੋਈ ਸ਼ਰੇਆਮ ਚਿੱਟਾ ਵਿਕੀ ਜਾਂਦਾ ਹੈ ਤੇ ਵਿਕਾਈ ਵੀ ਜਾਂਦੇ ਨੇ। ਗੱਲ ਮੁੱਕਦੀ ਇੱਥੇ ਤੇ ਉਹਨਾਂ ਦਾ ਹੀ ਕਾਰਨਾਮਾ ਹੈ। ਇੱਕ ਨਹੀਂ, ਇਹ ਸਾਰਿਆਂ ਨਾਲੋਂ ਵੱਡੀ ਚੋਰੀ ਹੈ ਇਸ ਸਾਲ ਦੀ। ਔਰ ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਕੰਮ ਹੀ ਪੁਲਿਸ ਦਾ ਹੈ ਯਾਰ, ਤੇ ਜੇ ਤਾਂ ਇਹ ਚੋਰ ਟਰੇਸ ਕਰ ਲਓ, ਨਹੀਂ ਤਾਂ ਜਿਵੇਂ ਖਾਲਸਾ ਜੀ ਸਾਡੇ ਵੀਰ ਨੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਕੱਲ ਬਾਜ਼ਾਰ ਬੰਦ ਸੀ, ਫੇਰ ਸਾਨੂੰ ਮਜਬੂਰਨ ਸਾਨੂੰ ਉਹੀਓ ਧਰਨੇ ਵਾਲੇ ਚੌਂਕ ਤੇ, ਬੱਤੀਆਂ ਵਾਲੇ ਚੌਂਕ ਤੇ ਮਜਬੂਰ ਨਾ ਕੀਤਾ ਜਾਵੇ ਜਾਣ ਨੂੰ। ਮੈਨੂੰ ਲੱਗਦਾ ਵੀ ਇੱਕ ਦੋ ਮਾਮਲੇ ਹੋਰ ਵੀ ਨੇ, ਪੁਲਿਸ ਢਿੱਲ ਵਰਤ ਰਹੀ ਹੈ, ਖਾਸ ਕਰਕੇ ਗੁੰਡਿਆਂ ਨਾਲ, ਚੋਰਾਂ ਨਾਲ ਇਹਨਾਂ ਦੀ ਭਰਪੀ ਹੈ, ਯਾਰਾਨਾ ਹੈ, ਪੁਗਾ ਰਹੀ ਹੈ, ਤੇ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਪਰ ਪੁਲਿਸ
ਕੀ ਚੀਜ਼ ਸਾਹਮਣੇ ਆਈ ਸਰ?
ਇਹ ਜਿਹੜਾ ਮੌਕੇ ਤੇ ਅਸੀਂ ਆਏ ਆ, ਇਹਨਾਂ ਦੇ ਜਿਹੜਾ ਦੁਕਾਨ ਹੈਗੀ ਆ ਟੈਲੀਕਾਮ ਦੀ ਹੈਗੀ ਆ, ਤੇ ਅਸੀਂ ਜਿਹੜਾ ਇਹਨਾਂ ਦੇ ਸੀਸੀਟੀਵੀ ਚੈੱਕ ਕੀਤੇ ਆ। ਸੀਸੀਟੀਵੀ ਤੋਂ ਜਿਹੜਾ ਕਲੀਅਰ ਹੋਇਆ ਕਿ ਇਹਨਾਂ ਦੇ ਜਿਹੜਾ ਮੋਬਾਈਲ ਰਾਤ ਜਿਹੜਾ ਕੈਮਰੇ ਵਿੱਚ ਆਇਆ ਕਿ ਜਿਹੜਾ ਇੱਕ ਬੰਦਾ ਆ ਕੇ ਕੈਬ ਕੀਤੀ ਹੋਈ ਆ ਤੇ ਜਿਹੜੇ ਇਹਨਾਂ ਦੇ ਜਿਹੜਾ ਮੋਬਾਈਲ ਲੈ ਕੇ ਗਿਆ।
ਸਰ, ਪੀਸੀਆਰ ਨਹੀਂ ਹੈਗੀ ਸੀ ਇਸ ਜੇਕਰ ਆਪਾਂ ਗੱਲ ਕਰ ਲਈਏ ਇਸ ਰਸਤੇ ਦੇ ਉੱਤੇ?
ਪੀਸੀਆਰ ਰਾਤ ਨੂੰ ਰਾਊਂਡ ਤੇ ਰਹਿੰਦੀ ਆ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਤੇ ਬਾਕੀ ਉਹ ਵੀ ਕਲੀਅਰ ਕਰ ਰਹੇ ਨੇ ਆ ਕਿ ਕਿੰਨੇ ਤੋਂ ਕਿੰਨੇ ਵਜੇ ਇੱਧਰ ਉਹਨਾਂ ਦਾ ਗੇੜਾ ਰਿਹਾ।
ਸਰ, ਕਿੰਨੇ ਤੋਂ ਕਿੰਨੇ ਮੋਬਾਈਲ ਚੱਕੇ ਗਏ, ਪਤਾ ਲੱਗਿਆ ਜੀ ਕੁਛ?
ਇਹ ਹਾਲੇ ਕਲੀਅਰ ਨਹੀਂ ਹੋਇਆ ਕਿੰਨੇ ਮੋਬਾਈਲ ਚੱਕੇ ਗਏ। ਚੈੱਕ ਕਰ ਰਹੇ ਹਾਂ ਹਾਲੇ ਕਿੰਨੇ ਉਹਨਾਂ ਦੀ ਗਿਣਤੀ ਲੈ ਰਹੇ ਆ ਉਹਨਾਂ ਤੋਂ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਪੁਲਿਸ ਦੇ।